ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲਓ ਵੀ ਅੱਜ 5 ਮਈ 2024 ਨੂੰ ਉੱਡੀਆਂ ਸਾਰੀਆਂ ਟਰੈਕਟਰ, ਮੋਟਰਸਾਈਕਲ ਤੇ ਹੋਰ ਸਾਰੀਆਂ ਇਨਾਮਾਂ ਵਾਲੀਆਂ ਬਾਜ਼ੀਆਂ ਦੀ ਅਪਡੇਟ ਦੇਵਾਂਗੇ। ਅੱਜ ਪਿੰਡ ਫੱਤਾ ਕੇਰਾ ਬਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪੰਜ ਕਬੂਤਰ ਉੱਡੇ ਸੀ ਵੀਰੇ 51,000 ਮੁੱਢ ਨੂੰ। ਤੇ ਵੀਰੇ ਪੰਜਾਂ ਵੀਰਾਂ ਦੀ ਆਪਸ 'ਚ ਹੀ ਬਾਜੀ ਸੀਗੀ, ਇਹ ਫਰੈਂਡਲੀ ਬਾਜੀ ਸੀ ਵੀਰੇ, ਆਪਦੀ ਦੋਸਤੀ ਤੌਰ 'ਤੇ ਬਾਜੀ ਲਾਈ ਹੋਈ ਸੀ ਇਹਨਾਂ ਨੇ। ਪਹਿਲਾ ਤੇ ਦੂਜਾ ਨੰਬਰ ਵੀਰੇ ਇੱਥੇ ਬਣਿਆ ਫੌਜੀ ਆਸਾ ਬੁੱਟਰ ਦਾ। Tractor, fridge, washing machine, cooler, ਸੋਨੇ ਦੀਆਂ ਠੱਲਾਂ ਤੇ ਕੱਪ ਦਾ ਜੇਤੂ ਰਿਹਾ ਵੀਰੇ ਫੌਜੀ ਆਸਾ ਬੁੱਟਰ। ਜਿਹੜੇ ਕਬੂਤਰ ਵੀਰੇ ਉੱਡੇ ਸੀਗੇ, ਉਹਨਾਂ ਦੇ ਨਾਮ ਨੇ ਗੁਰਲਾਲ ਭੁੱਲਰ, ਫੌਜੀ ਆਸਾ ਬੁੱਟਰ, ਗੁਰਪ੍ਰੀਤ ਲੰਗੜ, ਇਹਨਾਂ ਦਾ ਕਬੂਤਰ ਸੀ ਇਹ। ਸੰਦੀਪ ਕੈਨੇਡਾ, ਫੌਜੀ ਆਸਾ ਬੁੱਟਰ, ਇਹ ਇਹਨਾਂ ਦਾ ਕਬੂਤਰ ਸੀ। ਤੀਜਾ ਸੀਗਾ ਗਗਨ ਸੰਧੂ ਕੈਨੇਡਾ, ਸੌਰਵ ਯੂਪੀ ਤੇ ਪੰਕਜ ਯੂਪੀ। ਇਹ ਪੰਜ ਕਬੂਤਰ ਵੀਰੇ ਉੱਡੇ ਸੀ। ਇਹ ਵੀਰੇ ਇਹਨਾਂ ਦੇ ਦੋਸਤੀ ਤੌਰ 'ਤੇ ਬਾਜੀ ਲੱਗੀ ਹੋਈ ਸੀਗੀ। ਪੰਜ ਕਬੂਤਰ ਉੱਡੇ ਸੀ 51,000 ਮੁੱਢ ਨੂੰ ਵੀਰੇ। ਫੱਤਾ ਕੇਰਾ ਦੀ ਅਪਡੇਟ ਆ। ਪਹਿਲਾ ਇਨਾਮ ਟਰੈਕਟਰ ਸੀ, ਉਹ ਫੌਜੀ ਆਸਾ ਬੁੱਟਰ ਵੀਰੇ ਜੇਤੂ ਰਿਹਾ ਟਰੈਕਟਰ ਦਾ ਤੇ ਦੂਜੇ ਇਨਾਮਾਂ ਦਾ ਵੀ। ਅਗਲੀ ਬਾਜੀ ਵੀਰੇ ਰੂਮੀ ਪਿਜਨ ਕਲੱਬ ਦੀ ਸੀ, ਤੀਜੀ ਬਾਜੀ ਅੱਜ। ਪਿੰਡ ਚੀਮਾ, 71 ਕਬੂਤਰ ਉੱਡੇ ਸੀ 2200 ਮੁੱਢ ਨੂੰ। 6:40 ਮਿੰਟ ਤੇ ਵੀਰੇ ਇਕੱਲਾ ਰਹਿ ਗਿਆ ਸੀ ਭੱਟੀ ਕਮਾਲਪੁਰਾ, ਨਿੱਕਾ ਸਿੱਧਵਾਂ ਦਾ ਕਬੂਤਰ ਸੀ ਵੀਰੇ ਇਹ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਵੀਰੇ ਮਣੀ ਬਿੰਜਲ ਕੂਲਰ ਦਾ ਜੇਤੂ ਰਿਹਾ। ਤੀਜਾ ਨੰਬਰ ਵੀਰੇ ਪਿੰਦਰ ਢੋਲਣ ਪੱਖੇ ਦਾ ਜੇਤੂ ਰਿਹਾ। 5 ਮਈ 2024 ਨੂੰ ਬਾਈ ਪਿੰਡ ਗੜ੍ਹੀ ਮਹਾਂ ਸਿੰਘ, 137 ਕਬੂਤਰ ਉੱਡੇ ਸੀਗੇ 1700 ਮੁੱਢ ਨੂੰ। 6:10 ਮਿੰਟ ਤੇ ਵੀਰੇ ਇਕੱਲਾ ਰਹਿ ਗਿਆ ਸੀ ਸਨੀ ਦੁਸਾਂਝ, 1500 ਦੀ ਜਿੱਤ ਦਾ ਜੇਤੂ ਰਿਹਾ ਵੀਰੇ, ਕਿਸੇ ਨਾਲ ਬਾਜੀ ਨਹੀਂ ਸਾਂਝੀ। ਨਿੱਕੇ ਸਿੱਧਵੇਂ ਦਾ ਕਬੂਤਰ ਸੀ ਬਾਈ ਇਹ। ਅੱਜ ਦੋ ਬਾਜੀਆਂ ਤੇ ਵੀਰੇ ਨਿੱਕੇ ਸਿੱਧਵੇਂ ਦਾ ਕਬੂਤਰ ਇਕੱਲੇ ਰਹੇ ਨੇ, ਪਿੰਡ ਚੀਮਾ ਤੇ ਪਿੰਡ ਗੜ੍ਹੀ ਮਹਾਂ ਸਿੰਘ। ਤੇ ਅਗਲੀ ਬਾਜੀ ਸੀਗੀ ਵੀਰੇ ਅੱਜ ਕੁੱਪ ਕਲਾਂ ਪਿਜਨ ਕਲੱਬ ਵੱਲੋਂ ਜਿਹੜਾ ਵੀਰੇ ਵਰਲਡ ਕੱਪ ਹੋ ਰਿਹਾ, ਲੀਗ ਚੱਲ ਰਹੀ ਹੈ, ਉਹਦੀ ਪਹਿਲੀ ਬਾਜੀ ਸੀ। 5 ਮਈ 2024 ਨੂੰ ਪਿੰਡ ਮਾਨਵੀ, 137 ਕਬੂਤਰ ਉੱਡੇ ਸੀ 2200 ਮੁੱਢ ਨੂੰ। ਅੱਠ ਕਬੂਤਰਾਂ ਨੇ ਟਾਈਮ ਕਰਤਾ ਵੀਰੇ: ਹੈਪੀ ਬੀਲਾ, ਤਲਵਿੰਦਰ ਧਮੋਟ, ਆਸ਼ੂ ਕੰਗਣਵਾਲ, ਸੰਦੀਪ ਸੰਗਤੀ ਵਾਲਾ, ਮਨਜੋਤ ਪੱਖੋਵਾਲ, ਸੁੱਖ ਸਿੱਧਵਾਂ, ਫਤਿਹ ਕੈਨੇਡਾ ਤੇ ਫੌਜੀ ਦੌਧਰ। ਇਹ ਅੱਠ ਨੇ ਟਾਈਮ ਕੀਤਾ ਵੀਰੇ। ਇਹ ਲੀਗ ਦੀ ਵੀਰੇ ਪਹਿਲੀ ਬਾਜੀ ਸੀ ਪਿੰਡ ਮਾਨਵੀ। ਅਗਲੀ ਬਾਜੀ ਸੀਗੀ ਵੀਰੇ ਅੱਜ 5 ਮਈ 2024 ਨੂੰ ਪਿੰਡ ਦਦਾਰੇ ਵਾਲਾ ਮੋਗਾ, 83 ਕਬੂਤਰ ਉੱਡੇ ਸੀ 2200 ਮੁੱਢ ਨੂੰ। 7 ਵਜੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਬਾਈ ਚਰਨਾ ਬੁਰਜ ਨੇ, ਕਰਮ ਖਾਈ ਗਰੁੱਪ ਦਾ ਕਬੂਤਰ ਸੀ, ਫਰਿੱਜ ਦਾ ਜੇਤੂ ਰਿਹਾ। ਦੂਜਾ ਨੰਬਰ ਬਾਈ ਸਿੱਧੂ ਭਦੌੜ, ਸੱਬੀ ਕੁੱਸਾ ਗਰੁੱਪ ਦਾ ਕਬੂਤਰ ਸੀ, ਕੂਲਰ ਦਾ ਜੇਤੂ ਰਿਹਾ। ਤੀਜਾ ਨੰਬਰ ਵੀਰੇ ਰਘਵੀਰ ਤਲਵੰਡੀ, ਪੱਖੇ ਦਾ ਜੇਤੂ ਰਿਹਾ। ਅਗਲੀ ਬਾਜੀ ਸੀਗੀ ਵੀਰੇ ਪਿੰਡ ਹੱਬੋਵਾਲ ਬੇਟ, ਜ਼ਿਲ੍ਹਾ ਲੁਧਿਆਣਾ, 95 ਕਬੂਤਰ ਉੱਡੇ ਸੀ 1200 ਮੁੱਢ ਨੂੰ। 7 ਵਜੇ ਬਾਜੀ ਨਿਬੜੀ। ਪਹਿਲਾ ਨੰਬਰ ਸੁਨੀਲ ਮੰਗਲੀ ਫਰਿੱਜ ਦਾ ਜੇਤੂ ਰਿਹਾ। ਦੂਜਾ ਨੰਬਰ ਗੋਲਡੀ ਟੋਡਰਪੁਰ ਕੂਲਰ, ਤੀਜਾ ਨੰਬਰ ਸਹਿਜਵੀਰ ਪੂਨੀਆ ਪੱਖਾ, ਚੌਥਾ ਨੰਬਰ ਚਰਨਜੀਤ ਮਹਿਦੂਤਾ ਕੱਪ, ਪੰਜਵਾਂ ਨੰਬਰ ਸਿੰਮੀ ਸਪੇਨ ਕੱਪ, ਛੇਵਾਂ ਨੰਬਰ ਜੱਸੀ ਮੋਹਨਪੁਰ ਕੱਪ, ਸੱਤਵਾਂ ਵੀਰੇ ਸ਼ੋਕੀ ਲਾਹੌਰੀਆ ਕੱਪ ਦਾ ਜੇਤੂ ਰਿਹਾ। ਪਿੰਡ ਤਿਉੜ ਵੀਰੇ ਮੋਹਾਲੀ, ਅੱਜ 101 ਕਬੂਤਰ ਉੱਡੇ ਸੀ 2200 ਮੁੱਢ ਨੂੰ। 7 ਵਜੇ ਬਾਜੀ ਨਿਬੜੀ ਆ। ਪਹਿਲਾ ਨੰਬਰ ਬੰਟਾ ਸੋਹਾਣਾ ਫਰਿੱਜ ਦਾ ਜੇਤੂ, ਦੂਜਾ ਨੰਬਰ ਬਿੱਲਾ ਦੌ ਸਾਹਿਬ ਕੂਲਰ, ਤੀਜਾ ਬਿੰਦਾ ਟੱਪਰੀਆਂ ਪੱਖਾ, ਚੌਥਾ ਕੰਗ ਲਠੇੜੀ ਕੱਪ ਤੇ ਪੰਜਵਾਂ ਵੀਰੇ ਲਾਲਾ ਬਦਨਪੁਰ ਕੱਪ ਦਾ ਜੇਤੂ ਰਿਹਾ। ਅਗਲੀ ਬਾਜੀ ਸੀਗੀ ਵੀਰੇ ਪਿੰਡ ਸਿੰਘਪੁਰਾ, 73 ਕਬੂਤਰ ਉੱਡੇ ਸੀ 1200 ਮੁੱਢ ਨੂੰ। ਦੋ ਕਬੂਤਰਾਂ ਨੇ 7 ਦਾ ਟਾਈਮ ਕੀਤਾ, ਬਾਜੀ ਪੰਜ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਤੇ ਦੂਜਾ ਨੰਬਰ ਬਣਾਇਆ ਬਾਈ ਪਵਨ ਬਾਣਾ ਵਾਲਾ ਤੇ ਕਾਲੂ ਝੋਟਿਆਂ ਵਾਲੀ, ਜਸਵੀਰ ਬਾਦਲ ਗਰੁੱਪ ਦਾ ਕਬੂਤਰ ਸੀ, ਭੂਰੀ ਮਾਹੂਆਣੇ ਦੇ ਘਰੋਂ ਸੀ। ਤੀਜਾ ਨੰਬਰ ਬਣਿਆ ਵੀਰੇ ਸੁੱਖਾ ਅਜੀਤ ਨਗਰ, ਕੱਪ ਦਾ ਜੇਤੂ ਰਿਹਾ। ਇਹ ਵੀਰੇ ਸਾਂਝੀ 'ਚੋਂ ਬਾਹਰ ਸੀ। ਜਿਹੜੇ ਪੰਜਾਂ ਦੀ ਸਾਂਝੀ ਹੋਈ ਵੀਰੇ, ਪਵਨ ਬਾਣਾ ਵਾਲਾ, ਕਾਲੂ ਝੋਟਿਆਂ ਵਾਲੀ, ਬਚੀ ਬਾਮ, ਬਿੱਲਾ ਮਾਹੂਆਣਾ ਤੇ ਗੋਰਾ ਕੰਗਨ ਖੇੜਾ। ਤਿੰਨ ਕਬੂਤਰ ਵੀਰੇ ਜਸਵੀਰ ਬਾਦਲ ਗਰੁੱਪ ਦੇ ਸੀ, ਬਚੀ ਬਾਮ, ਬਿੱਲਾ ਮਾਹੂਆਣਾ ਤੇ ਕਾਲੂ ਝੋਟਿਆਂ ਵਾਲੀ।
ਅਗਲੀ ਬਾਜੀ ਸੀਗੀ ਵੀਰੇ ਪਿੰਡ ਲਾਲਿਆਂ ਵਾਲੀ, ਤਲਵੰਡੀ ਸਾਬੋ ਦੇ ਨੇੜੇ। 92 ਕਬੂਤਰ ਉੱਡੇ ਸੀ 1700 ਮੀਟਰ ਨੂੰ, ਤਿੰਨ ਕਬੂਤਰਾਂ ਨੇ 7 ਦਾ ਟਾਈਮ ਕੀਤਾ। ਪਹਿਲਾ ਨੰਬਰ ਬਣਾਇਆ ਵੀਰੇ ਲਾਡੀ ਵੜਿੰਗ, ਫਰਿੱਜ ਦਾ ਜੇਤੂ ਰਿਹਾ। ਦੂਜਾ ਨੰਬਰ ਸਿੱਪੀ ਕਣਕਵਾਲ ਕੱਪ ਦਾ, ਤੀਜਾ ਨੰਬਰ ਵੀਰੇ ਫੌਜੀ ਤਖਤਮਲ ਕੱਪ ਦਾ। ਇੱਥੇ ਨਾਮਾਂ ਦੀਆਂ ਪਰਚੀਆਂ ਪਈਆਂ ਸੀ ਵੀਰੇ। ਅਗਲੀ ਬਾਜੀ ਸੀਗੀ ਬਾਈ ਪਿੰਡ ਕੰਮੋ ਮਾਜਰਾ, 91 ਕਬੂਤਰ ਉੱਡੇ ਸੀ 1700 ਮੀਟਰ ਨੂੰ। 5:25 ਮਿੰਟ ਤੇ ਵੀਰੇ ਬਾਜੀ ਨਿਬੜ ਗਈ, ਪੰਜ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਵੀਰੇ ਮੋਹਣੀ ਕੈਰੋਂ ਨੇ, ਫਰਿੱਜ ਦਾ ਜੇਤੂ। ਦੂਜਾ ਨੰਬਰ ਅਵਤਾਰ ਕਲਾਰਾ ਕੱਪ, ਤੀਜਾ ਨੰਬਰ ਕਾਸ਼ੀ ਕਰਤਾਰਪੁਰ, ਹਰਦੀਪ ਖੰਡਿਆਲ ਤੇ ਨਿੱਕਾ ਛੰਨਾ। ਇਹਨਾਂ ਦੀ ਬਾਜੀ ਸਾਂਝੀ ਸੀ ਵੀਰੇ ਪੰਜਾਂ ਦੀ। ਅਗਲੀ ਬਾਜੀ ਸੀ ਵੀ ਪਿੰਡ ਚੜੀ, 104 ਕਬੂਤਰ ਉੱਡੇ ਸੀ 2200 ਮੀਟਰ ਨੂੰ। 6 ਵਜੇ ਛੀਆਂ ਦੀ ਸਾਂਝੀ ਹੋ ਗਈ ਸੀ। ਰਾਜਵੀਰ ਮਾਦਪੁਰ, ਯਾਰੀ ਪਥਰੇੜੀਆ, ਬੋਹੜ ਰਾਜਗੜ੍ਹ, ਜੱਸੀ ਮਾਦਪੁਰ, ਬਿੱਲਾ ਮਨਸੂਰਪੁਰ, ਕੁਲਵਿੰਦਰ ਫਰਜੂਲਪੁਰ ਬਈ। ਇਹ ਛੀਆਂ ਦੀ ਸਾਂਝੀ ਹੋ ਗਈ ਸੀ। ਅਗਲੀ ਬਾਜੀ ਸੀਗੀ ਵੀਰੇ ਅੱਜ ਪਿੰਡ ਲੱਖੇ ਕੇ ਉਤਾੜ, 86 ਕਬੂਤਰ ਉੱਡੇ ਸੀ 1200 ਮੀਟਰ ਨੂੰ। 6:50 ਤੇ ਤਿੰਨ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਗੁਰਪ੍ਰੀਤ ਜੰਡ ਵਾਲਾ, ਭੋਲੂ ਘੜਿਆਣਾ ਤੇ ਰਾਜੂ ਉਡਾਂਗ ਵੀਰੇ। ਪਿੰਡ ਲੱਖੇ ਕੇ ਉਤਾੜ ਦੀ ਅਪਡੇਟ ਇਹ। ਅਗਲੀ ਬਾਜੀ ਸੀ ਵੀ ਪਿੰਡ ਤਾਰੇ ਵਾਲਾ, ਜ਼ਿਲ੍ਹਾ ਮੋਗਾ, 70 ਕਬੂਤਰ ਉੱਡੇ ਸੀ 1200 ਮੀਟਰ ਨੂੰ। 7 ਵਜੇ ਬਾਜੀ ਨਿਬੜੀ। ਪਹਿਲਾ ਨੰਬਰ ਗਗਨ ਕੈਨੇਡਾ, ਦੂਜਾ ਬਾਈ ਹਰਮਨ ਗੋਲੇ ਵਾਲਾ, ਤੀਜਾ ਨੰਬਰ ਬਾਈ ਦੀਪਾ ਗੁਰੂ ਸਹਾਈ। ਤੇ ਅੱਜ ਦੀ ਅਗਲੀ ਬਾਜੀ ਸੀ ਬਾਈ ਪਿੰਡ ਭੋਲੂ ਵਾਲਾ, ਜ਼ਿਲ੍ਹਾ ਫਰੀਦਕੋਟ, 129 ਕਬੂਤਰ ਉੱਡੇ ਸੀ 2200 ਮੀਟਰ ਨੂੰ। 18 ਕਬੂਤਰਾਂ ਨੇ 7 ਦਾ ਟਾਈਮ ਕੀਤਾ। ਨਾਮਦੇਵ ਸੁੱਖਣ ਵਾਲਾ, ਅਮਰੀਕ ਝੋਟੀ ਵਾਲਾ, ਜਨਕ ਫਰੀਦਕੋਟ, ਤੇਜ ਘਣੀਆਂ, ਦਿਲਪ੍ਰੀਤ ਭਗਤਲਾ, ਮਾਸਟਰ ਕੈਨੇਡਾ, ਕੌਰਾ ਕਲੇਰ, ਜਗਤਾਰ ਡੋਕ, ਸੁਖਪ੍ਰੀਤ ਖਵਾਜਾ ਖੜਕ, ਟੀਟੂ ਮਾਹਲਾ, ਬਰਾੜ ਵੈਰੋਕੇ, ਪੰਮਾ ਭਗਤਲਾ, ਰੋਬਨ ਕੈਨੇਡਾ, ਗਗਨ ਸਗਰਾਣਾ, ਸਤਪਾਲ ਸੱਪਾਂ ਵਾਲੀ, ਢਿੱਲੋਂ ਜੰਡ ਵਾਲਾ, ਚਾਨਣ ਮਨਸੂਰਵਾਲ ਤੇ ਸਰਪੰਚ ਬੁਰਜ। ਇਹ ਸੀ ਵੀਰੇ ਅੱਜ 5 ਮਈ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੀ ਅਪਡੇਟ। ਜੇ ਵੀਰੇ ਕਿਸੇ ਬਾਜੀ ਦੀ ਮਿਸਟੇਕ ਹੋਈ ਤਾਂ ਮਾਫ ਕਰਨਾ। ਆਪਾਂ ਨੂੰ ਵੀਰੇ ਜਿਹੜੀ ਅਪਡੇਟ ਗਰੁੱਪ 'ਚ ਮਿਲਦੀ ਆਪਾਂ ਉਹੀ ਦੱਸਦੇ ਹਾਂ। ਧੰਨਵਾਦ ਵੀਰੇ ਸਾਰੇ ਵੀਰਾਂ ਦਾ।